ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਕੜ ਗੱਭਣ
ਵੀਰਾਂ ਬਾਹਰ ਕੁਰਸੀਆਂ ਡਾਹ ਕੇ ਦੇ, ਨਾਲੇ ਚਾਹ ਦੇ।
ਤੇ ਦੋ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ ਵਾ। ਸਾਰੀਆਂ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਜਿਹੜੀ ਤੁਹਾਡੀ ਆਪਣੀ ਆ। ਤੇ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8569 ਤੇ 14511।
ਠੀਕ ਆ। ਅੱਜ ਗਾਵਾਂ ਹੈਗੀਆਂ ਚਾਰ ਹਨਾ?
ਹਾਂਜੀ। ਗਾਵਾਂ ਚਾਰ ਪੰਜ ਹੀ, ਇੱਕ ਹੁਣੇ ਦਿੱਤੀ ਆਉਣ ਤੋਂ ਪਹਿਲਾਂ ਤੁਹਾਡੇ।
ਅੱਛਾ ਅੱਛਾ, ਇੱਕ ਪਹਿਲਾਂ ਵੇਖ ਗਈ, ਹੁਣ ਦੋ ਤੋਕੜਾ ਗੱਭਣਾਂ ਤੇ ਦੋ ਬੱਚੇ ਤੋਂ ਬਿਨਾਂ ਰਹਿ ਗਈਆਂ ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਆ, ਚਲੋ ਸ਼ੁਰੂਆਤ ਇੱਧਰੋਂ ਕਰ ਲਈਏ ਫਿਰ।
ਹਾਂਜੀ ਹਾਂਜੀ।
ਆਹ ਬੱਚੇ ਤੋਂ ਬਿਨਾਂ ਹੀ ਆ?
ਬੱਚੇ ਤੋਂ ਬਿਨਾਂ ਭਾਈ।
ਦੁੱਧ ਕਿੰਨਾ ਇਹਦੇ ਕੋਲ
ਦੁੱਧ ਵੀ ਜਿਹਦੇ ਕੋਲ 12 ਲੀਟਰ ਆ।
ਹੈਗਾ ਜੀ ਤਿਆਰ ਬਿਲਕੁਲ?
ਤਿਆਰ ਵੀ ਜੀ, ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ।
ਅੱਛਾ, ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ ਹਨਾ?
ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਠੰਡੀ ਧੀਰੀ ਬੜੀ ਆ।
ਹਾਂ, ਦੇਖ ਸਕਦੇ ਠੰਡੀ ਯਾਤਰਾ ਤੇ ਚਵਾ ਵੀ ਜਿਹੜਾ ਸਾਫ਼ ਹੈ। ਤੋਰ ਦੋ ਇੱਕ ਵਾਰੀ ਇਹਨੂੰ।
ਭਾਈ ਨਾ ਮਾਲ ਹੱਥ ਦੀ ਆਉਣ ਨਹੀਂ ਰਿਹਾ, ਭੁੱਖੀਆਂ ਭਾਣੀਆਂ ਥੋੜੀਆਂ ਜਿਹੀਆਂ।
ਠੀਕ ਹੈ।
ਹਾਂਜੀ ਹਾਂਜੀ।
ਹਰੇ ਦੀ ਥੋੜ੍ਹੀ ਜਿਹੀ ਜ਼ਿਆਦਾ ਸ਼ੌਕੀਨ ਹੈ, ਕਿਸੇ ਨੇ ਪਿੱਛੋਂ ਜ਼ਿਆਦਾ ਪੱਠੇ ਪੁੱਠੇ ਘੱਟ ਹੀ ਪਾਏ ਆ ਇਹਨੂੰ। ਹਵਾਨਾ ਇਹਦਾ ਦੇਖ ਸਕਦੇ, ਬਾਕੀ ਜੀ ਚਲੋ ਟਾਈਮ ਵੀ ਦੁਪਹਿਰ ਦਾ ਆ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀ ਜੀ ਜਿੱਡੀ ਵੱਡੀ ਵੈੜ ਭਾਵੇਂ 40,000 ਦੀ ਵੇਚ ਦਈਏ, 30,000 ਤੋਂ ਮਾਨ ਤਾਂ ਦੱਸੋ ਕੀ ਕਰੀਏ?
ਹਾਂਜੀ, 2-3 ਹਜ਼ਾਰ ਛੱਡ ਦਈਏ।
ਛੱਡ ਦਾਂਗੇ ਵੀਰ ਜੀ, 28,000 ਦੀ ਦੇ ਦਾਂਗੇ।
ਅੱਛਾ, 28,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਬਾਕੀ ਮੌਕੇ ਤੇ ਹੋਣਾ ਹੀ ਆ।
ਬਾਕੀ ਵੈੜ ਭਾਈ ਅਡਰ ਕੁਆਲਿਟੀ ਬੜੀ ਚੰਗੀ ਆ, ਥਣ ਲੇਵਾ ਬੜਾ ਚੰਗਾ ਵਾ।
ਹਾਂਜੀ,
ਬਾਕੀ ਸਾਰੀਆਂ ਗਰਮੀਆਂ ਲੰਮਾ ਟਾਈਮ ਦੁੱਧ ਦਊਗੀ, ਬਰੀਡ ਆ।
ਠੀਕ ਹੈ। ਤੇ ਆਹ ਤੋਕੜ ਗੱਭਣ ਚੈੱਕ ਪਾਸ ਆ?
ਭਾਜੀ ਵੱਡੀ ਵੱਛੀ ਜੇ 27 28 ਕਿਲੋ ਸੱਜਰ ਦੀ ਗਾਰੰਟੀ, ਬੰਦੇ ਦਾ ਨੰਬਰ ਦੇ ਦਾਂਗੇ।
ਅੱਛਾ, ਤੁਹਾਡੇ ਜਿੱਡੀ ਆ ਪੂਰੀ ਇਹ ਤੇ।
ਹਾਂਜੀ ਹਾਂਜੀ। ਸਾਡੇ ਜਿੱਡੀ ਵੇਖੋ, ਪਿੱਠ ਪੂੜਾ ਵੇਖੋ ਵੈੜ ਦਾ,
ਹਾਂਜੀ, ਪੂਰੀ ਜਵਾਨ ਆ, ਵੱਡੀਆਂ ਗਾਵਾਂ 'ਚ ਆ ਜਿਹੜੀ ਪੂਰੀ।
ਵਜਨ ਬੜਾ ਵੱਛੀ ਦਾ।
ਠੀਕ ਆ।
ਹਾਂਜੀ ਭਾਜੀ ਇਹਨੂੰ ਪੰਜਵਾਂ ਮਹੀਨਾ ਲੱਗ ਗਿਆ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ ਇਹ? ਅੱਛਾ
ਪਹਿਲੀ ਗੱਲ ਤੇ ਸਾਡੇ ਕਿੱਲੇ ਤੇ ਕੋਈ ਵੀਰ ਭਰਾ ਚੈੱਕ ਕਰਾ ਕੇ ਇੱਥੋਂ ਹੀ ਦਾਂਗੇ।
ਅੱਛਾ।
ਹਾਂਜੀ।
ਤੇ ਉਸ ਤਰ੍ਹਾਂ ਜੇ ਮੰਨ ਲਓ ਕਿਸੇ ਨੇ ਘਰੇ ਜਾ ਕੇ ਚੈੱਕ ਕਰਾਉਣੀ, ਕਿੰਨੇ ਦਿਨਾਂ ਚੈੱਕ ਕਰਾ ਲੇਗਾ?
ਦੋਵਾਂ ਦਿਨਾਂ ਦਾ ਟਾਈਮ ਦਾਂਗੇ।
ਅੱਛਾ, 2 ਦਿਨ ਦਾ ਟਾਈਮ ਦਓਗੇ ਤੁਸੀਂ।
ਹਾਂਜੀ ਹਾਂਜੀ।
ਤੇ ਹੁਣ ਦੁੱਧ ਦਿੰਦੀ ਆ ਉਸ ਤਰ੍ਹਾਂ?
ਹੁਣ ਵੀ ਜੀ 6 ਵਜੇ 7 ਵਜੇ ਦੁੱਧ ਹੁਣ ਫਿਰ 10 ਕਿਲੋ ਵੱਛੀ ਕਰ ਦੂਗੀ।
ਅੱਛਾ,
ਮਾਤੜ ਘਰੋਂ ਵੱਛੀ ਆਈ, ਬਰਸਨ ਬੁਰਸਨ ਦੀ ਗੁਰੂਆਂ ਗਾਉਣ ਪਈ, ਇੱਕੋ ਘਰੋਂ ਜੋੜਾ ਲਿਆ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਨਿੱਕੇ ਨਿੱਕੇ ਜਿਹੇ ਸਿੰਗ ਵੀ ਇਹਦੇ ਹੈਗੇ ਆ।
ਬਾਕੀ ਉਤਰ ਇਹ ਆ ਵੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਭਾਜੀ ਜਿਹੜੇ ਵੀਰ ਤੇ ਸ਼ੌਂਕੀ ਤੋਕੜਾਂ ਗੱਭਣਾਂ ਦੀ ਜਾਤ ਨਸਲ ਦਾ ਪਤਾ ਹੈ, ਕਮੇਟੀ ਪੈ ਹਿਸਾਬ ਨਾਲ।
ਬਾਕੀ ਜਿੱਦਣ ਤਿਆਰ ਹੋ ਗਈ ਤੇ ਚੰਗੀ ਰਕਮ ਜੋੜ ਦੂਗੀ ਨਾਲ।
ਭਾਜੀ ਚੰਗੀ ਵੱਡੀ ਵਹਿੜ ਹੈਗੀ, ਮਾੜੀਆਂ ਜਿਹੀਆਂ ਫੁੱਟਾਂ ਹੀ ਆ, ਉਹ ਵੀ ਝੁੰਗੀਆਂ।
ਸਿੰਗ ਪੂਰੇ ਚੰਗੀ ਤਰ੍ਹਾਂ ਜਾਂ ਕਿਸੇ ਨੇ ਦਗਾਏ ਨਹੀਂ ਆ ਜਾਂ ਦਾਗੇ ਨਹੀਂ ਗਏ ਸਹੀ ਤਰ੍ਹਾਂ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਉਤਰਾ ਵੀਰ ਜੀ ਥਣ ਥਣ ਪੂਰੇ ਆ ਇਹਦੇ?
ਵੀਰ ਜੀ ਤਸੱਲੀ ਕਰਕੇ ਖੜੇ ਮੇਰਾ ਵੀਰ ਭਰਾ।
ਠੀਕ ਆ।
ਹਾਂਜੀ, ਤੁਹਾਨੂੰ ਪਤਾ ਜੇ ਕੋਈ ਘੱਟ ਵੱਧ ਹੋਵੇ ਆਪਾਂ ਪਹਿਲਾਂ ਹੀ ਕਹਿ ਦਈਦਾ ਅਗਲੇ ਨੂੰ।
ਹਾਂਜੀ।
ਪਹਿਲਾਂ ਭਾਈ ਧਾਰਾਂ ਮਾਰੀਆਂ, ਵੱਛੀ ਕੀ ਚੀਜ਼ ਬਣ ਗਈ, ਮਾੜਾ ਜਿਹਾ ਕੈਮਰਾ ਮਾਰ ਦੇ ਵੱਛੀ ਵੱਲ ਵੇਖ ਲਓ।
ਆ ਪਸਮ ਗਈ ਆ ਹੁਣ ਆਹ ਵਾਲੀ।
ਪੂਰੀ ਕੁਆਲਿਟੀ ਬੋਲਦੀ ਵੱਛੀ 'ਚ।
ਤੇ ਚਲੋ ਫਿਰ ਇਹਦਾ ਮੁੱਲ ਦੱਸੀਏ ਤੋਕੜ ਗੱਭਣ ਦਾ।
ਦੇ ਦਈਏ ਭਾਈ 40,000 ਦੀ।
ਨਹੀਂ ਕਰੀਏ ਕੋਈ ਮਾਣ ਤਾਨ ਹੋਰ।
ਵੱਛੀ ਤਾਂ 80 ਦੀ 85 ਦੀ ਆ।
ਹਾਂਜੀ।
ਵੇਖੋ ਵੱਛੀ ਇੱਕ ਵਾਰੀ ਕੈਮਰਾ ਮਾਰ।
ਕਰੋ ਆਪ ਹੀ ਜਾਇਜ਼ ਜੀ, ਜੈਸ ਨੋ ਆਪ ਹੀ ਕਰੋ।
ਦੱਸਣਾ ਤੁਸੀਂ ਦੱਸਣਾ ਭਾਈ। 35,000 ਦੀ ਦੇ ਦਾਂਗੇ।
ਅੱਛਾ, 35,000 ਦੀ।
ਹਾਂਜੀ, ਤੁਸੀਂ ਦੱਸੋ ਕੀ ਕਰਨਾ ਜੀ?
ਛੋੜ ਕਰ ਦੋਗੇ ਮੌਕੇ ਤੇ ਹੋਰ? ਕੋਈ 2-3 ਹਜ਼ਾਰ ਛੱਡ ਦਈਏ ਇਹਦਾ ਵੀ।
ਛੱਡ ਦਾਂਗੇ ਭਾਈ।
ਠੀਕ ਹੈ।
ਮੇਰਾ ਵੀਰ ਘੱਟ ਵਾਲਾ ਫੋਨ ਨਾ ਲਾਵੇ ਮੇਰਾ ਵੀਰ।
ਠੀਕ ਹੈ।
ਹਾਂਜੀ
ਤੇ ਆ ਵੀ ਚੈੱਕ ਪਾਸ ਆ।
ਭਾਜੀ ਨੂੰ ਚੌਥਾ ਮਹੀਨਾ ਲੱਗ ਗਿਆ ਜੇ, 3 ਮਹੀਨੇ ਤੇ ਖਤਮ ਹੋਏ ਜੇ।
ਅੱਛਾ।
3 ਮਹੀਨੇ ਦੀ ਚੈੱਕ ਪਾਸ ਹੈ, ਚੌਥਾ ਮਹੀਨਾ ਸ਼ੁਰੂ ਹੋ ਗਿਆ।
ਤੇ ਦੁੱਧ?
ਦੁੱਧ ਵੀ ਜੀ ਕੋ 8 ਕਿਲੋ ਜੇ, ਨਿਆਣਾ ਨਹੀਂ ਇਹਨੂੰ ਪਾਉਣਾ, ਰੱਸੀ ਨਹੀਂ ਪਾਈ ਦੀ, ਏਦਾਂ ਹੀ ਪਹਾੜਾ ਪਾ ਲਓ ਤੇ ਭਾਵੇਂ ਨਾ ਪਾ ਲਓ, ਥੱਲੇ ਪੈ ਜਾਓ।
ਅੱਛਾ। ਅੱਛਾ, ਰੱਸੀ ਨਹੀਂ ਪਾਈ ਦੀ। ਤੇ ਇਹਦਾ ਬੱਚਾ ਵੀ ਹੈਗਾ ਜੇ?
ਹੁਣ ਭਾਵੇਂ ਕੈਮਰੇ ਤੇ ਥੋੜਾ ਡਰੇ ਬਛਾ ਜਿਹਦਾ।
ਅੱਛਾ, ਆਹ ਬੱਚਾ ਜੀ ਇਹਦਾ।
ਹਾਂ ਹਾਂਜੀ,
ਚਲੋ ਤੋਰ ਦੋ ਫਿਰ ਇਹਨਾਂ ਵੀ।
ਪੂਰੀ ਭਾਜੀ ਜੰਮੀ ਪਲੀ ਵੈੜ ਆ।
ਸੂਆ ਪਹਿਲਾਂ ਹੀ?
ਸੂਆ ਪਹਿਲਾ, ਦੂਜੇ ਲਈ ਸੂਣ ਵਾਲੀ ਆ।
ਠੀਕ ਹੈ ਜੀ।
ਇਹਨੂੰ ਕੋਈ ਗਰਮੀ ਦੀ, ਕੋਈ ਧੁੱਪ ਦੀ ਨਹੀਂ, ਕੋਈ ਛਾਂ ਦੀ ਨਹੀਂ ਹੈਗੀ।
ਗਾਂ ਗਰਮੀਆਂ ਆਉਣ ਵਾਲੀਆਂ ਵਾ ਤੇ ਇਹੋ ਜਿਹੀਆਂ ਗਾਵਾਂ ਨੇ ਗਰਮੀਆਂ 'ਚ ਕਾੜ ਕੱਢਣੀ ਹੁੰਦੀ ਆ। ਹੁਣ ਵੀ ਨੇ ਦੁੱਧ ਦੇਈ ਜਾਣਾ ਆ ਤੇ ਗਾਂ ਗਰਮੀਆਂ 'ਚ ਫੇਰ ਸੱਜਰ ਹੋ ਜਾਣਾ ਆ। ਆ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਫਿਰ ਮੁੱਲ ਵੀਰ ਜੀ ਇਹਦਾ
ਤੁਸੀਂ ਦੱਸਣਾ ਭਾਈ।
ਆਪ ਹੀ ਕਰ ਦਿਓ।
28,000 ਰੁਪਈਆ।
28,000।
ਹਾਂਜੀ, ਦੱਸੋ ਕੀ ਛੱਡੀਏ?
ਤੇ ਕਰਨਾ ਕੋਈ ਮਾਣ ਤਾਨ ਹੋਰ? 25 ਦੀ ਦੇ ਦਈਏ।
ਦੇ ਦਾਂਗੇ ਭਾਈ।
ਠੀਕ ਹੈ ਜੀ।
ਹਾਂਜੀ, ਬਾਕੀ ਵੱਛੀ 25,000 ਦੀ ਹਰਪ੍ਰੀਤ ਜੀ ਦੇ ਦਾਂਗੇ, ਜਿਹੜਾ ਵੀਰ ਲੈ ਜੂਗਾ ਯਾਦ ਕਰੂਗਾ।
ਠੀਕ ਹੈ।
ਮੱਝ ਆ ਗਾਈ ਕਾ ਦੀ, ਦੁੱਧ ਮਈਆਂ ਵਾਲਾ ਸੈਂਪਲ ਬੜਾ ਗਾੜੀ ਇਥੋਂ ਚੈੱਕ ਕਰਾ ਕੇ ਲੈ ਜੇ ਮੇਰਾ ਵੀਰ ਭਰਾ।
ਤੇ ਆ ਜਿਹੜੀ ਜੇ ਹੁਣ?
ਇਹ ਭਾਜੀ ਗੱਬਣ ਜੇ ਵੱਛੀ, ਹਫ਼ਤਾ ਇੱਕ ਲੈਂਦੀ ਹੈ।
ਅੱਛਾ, ਇਹ ਗੱਭਣ ਆ। ਅੱਛਾ।
ਬਹੁਤਾ ਦੁੱਧ ਨਹੀਂ ਆਂਦੇ, 16-17 ਕਿਲੋ ਦੁੱਧ ਵੱਛੀ ਪਾ ਦੂਗੀ।
ਠੀਕ ਆ।
ਥਣ ਲੇਵਾ ਬਹੁਤ ਕਮਾਲ ਦਾ ਵੱਛੀ। ਛੱਡ ਪੁੱਤ, ਕੈਮਰੇ ਤੋਂ ਥੋੜਾ ਡਰਦੀ।
ਤੋਰੋ ਹਾਂ ਕਰੀ ਫਿਰ ਇਹਨੂੰ।
ਇਧਰੋਂ ਲੁਹਾਈ ਧੁਆਈ ਹੁੰਦੀ ਭਾਜੀ ਹੋਰ ਜਗਣੀ ਸੀ ਯਾਰ। ਬੁੱਥੀ ਬਾਥੀ ਵੇਖ ਲਓ, ਫੇਸ ਕੁਆਲਿਟੀ ਬਹੁਤ ਜ਼ਿਆਦਾ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਬਰੀਕ ਬਰੀਕ ਚੰਗੀਆਂ। ਥਣ ਜਿਹੜਾ ਕਾਫੀ ਚੰਗਾ ਤਿਆਰ ਕਰੂਗੀ।
ਉੱਦਾਂ ਭਾਜੀ ਵਸ਼ੀ ਉੱਦਾਂ ਭਾਵੇਂ ਕੈਮਰੇ ਤੋਂ ਡਰਦੀ ਆ, ਜਿਹੜਾ ਕੋਈ ਵੀਰ ਭਰਾ ਪਾਸ ਕਰਦਾ ਉਹ ਬਿਨਾਂ ਪਹਾੜੇ ਤੋਂ ਵੰਗੇ ਤੋਂ ਏਦਾਂ ਵਸ਼ੀ ਪਾਸ ਕਰਾਵਾਂਗੇ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਭਾਜੀ ਮੁੱਲ ਤੇ ਬਾਹਰ ਤੇ ਬਾਜ਼ਾਰ ਤੱਤਾ ਹੀ ਆ, 42 ਦੀ ਦੇ ਦਾਂਗੇ।
ਹਾਂਜੀ, 42,000 ਦੀ।
ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ।
ਮਾਨ ਤਾਂ ਤੁਸੀਂ ਦੱਸੋ ਕੀ ਕਰਨਾ, ਦੇ ਦਾਂਗੇ ਭਾਜੀ।
40 ਦੀ ਦੇ ਦਈਏ। ਠੀਕ ਹੈ,
ਬਾਕੀ ਵਸ਼ੀ 16-17 ਕਿਲੋ ਦੁੱਧ ਪਾਊਗੀ, ਮਈਆਂ ਵਾਲਾ ਥਣ ਲੱਗਾ, ਜਾਤ ਬਰੀਡ ਪੂਰੀ ਕਾਇਮ ਹੈ।
ਠੀਕ ਹੈ ਜੀ।
ਹਾਂਜੀ, ਇੱਕ ਵਾਰੀ ਫੇਸ ਕੁਆਲਿਟੀ ਮਾੜੀ ਥਣਾਂ ਵੱਲ ਮਾਰ ਦਿਓ। ਵੇਖੋ ਬੱਚੀ ਦੀ ਬੂਥੀ ਬਾਥੀ ਵੇਖੋ, ਥਾਂ ਥਾਂ ਵਿਧੀ ਵੇਖੋ।
ਤੇ ਬਾਕੀ ਇਹ ਆ ਵੀ ਹੋਰ ਕੁਝ ਕਹਿਣਾ ਵੀਰ ਜੀ ਫਿਰ?
ਆਪਣਾ ਜਿਹੜੀਆਂ ਸੂਈਆਂ ਉਹ ਆਣ ਕੇ ਚਵਾਈ ਕਰ ਲਓ, ਦੋ ਡੰਗ ਕਰ ਲਓ, ਚਾਰ ਡੰਗ ਕਰ ਲਓ, ਜਿਹੜੀਆਂ ਗੱਭਣਾਂ ਉਹ ਪਾਸ ਕਰ ਲਓ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਕਿਉਂਕਿ ਸਾਡਾ ਪਿਛਲੇ ਘਰਾਂ 'ਚੋਂ ਮਾਲ ਆਇਆ।
ਇੱਥੋਂ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਪਸ਼ੂ ਖਰੀਦੋ ਜੀ।